ਮੈਂ ਤੁਹਾਨੂੰ ਫ੍ਰੀ ਚ ਟੋਲ ਲੰਘ ਕੇ ਦਿਖਾਣਾ। ਸਿਮਰਤ ਲੰਘ ਜਾ, ਰੋਕਣਾ ਨਹੀਂ ਕਿਤੇ ਵੀ, ਲੰਘ ਜਾ, ਕੋਈ ਪੱਟ ਦੇ ਬੈਰੀਅਰ।
ਇਦਾਂ ਲੱਗ ਰਿਹਾ ਮੈਂ ਕਿ ਟਰਾਲੇ ਤੇ ਜਾ ਰਹੀ ਹਾਂ ਤੇ ਉੱਚਾ ਉੱਚਾ ਟਰਾਲਾ ਵਾ।
ਕੀ ਚੱਕਰ ਹੋ ਗਿਆ ਫਿਰ ਹੁਣ? ਨਹੀਂ ਕਰ ਬੰਦ ਕਰ ਯਾਰ, ਹੋਈ ਬੰਦ। ਸ਼ੀਸ਼ਾ ਥੱਲੇ ਕਰਿਓ ਸ਼ੀਸ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚਾਲੇ ਪਾ ਰਹੇ ਹਾਂ ਜੀ ਵਾਪਸ ਪੰਜਾਬ ਵੱਲ ਨੂੰ। ਗੁਰੂ ਦੀ ਨਗਰੀ ਛੱਡ ਕੇ ਜਾਣ ਨੂੰ ਦਿਲ ਨਹੀਂ ਕਰ ਰਿਹਾ, ਬਟ ਜਾਣਾ ਤਾਂ ਪੈਣਾ ਹੀ ਹੈ ਇੱਕ ਨਾ ਇੱਕ ਦਿਨ। ਲੇਕਿਨ ਅਰਦਾਸ ਕਰਦੇ ਹਾਂ ਬਾਬਾ ਜੀ ਦੁਬਾਰਾ ਬਹੁਤ ਜਲਦੀ ਬੁਲਾਣ। ਵਾਹਿਗੁਰੂ ਵਾਹਿਗੁਰੂ ਮੇਰੇ ਮਾਲਕ। ਬਹੁਤ ਔਖਾ ਹੁੰਦਾ ਦੋਸਤੋ ਛੱਡ ਕੇ ਜਾਣਾ ਆਪਣੇ ਮਾਲਕ ਨੂੰ, ਆਪਣੇ ਗੁਰੂ ਨੂੰ। ਲੋ ਜੀ ਦੋਸਤੋ, ਹੁਣ ਆਪਾਂ ਦਰਸ਼ਨ ਕਰਕੇ ਮਹਾਰਾਜ ਦੇ ਸਵੇਰੇ ਸਵੇਰੇ ਮੱਥਾ ਟੇਕ ਕੇ ਸ੍ਰੀ ਸੱਚਖੰਡ ਸਾਹਿਬ, ਤੇ ਹੁਣ ਆਪਾਂ ਚਾਲੇ ਪਾ ਰਹੇ ਹਾਂ ਜੀ ਵਾਪਸੀ ਨੂੰ ਪੰਜਾਬ ਨੂੰ। ਮਨ ਬਹੁਤ ਉਦਾਸ ਜਿਹਾ ਹੈਗਾ, ਜਿਵੇਂ ਹਨਾ ਕੁਛ ਜਿਵੇਂ ਕੁਛ ਪਿੱਛੇ ਰਹਿ ਜਾਂਦਾ ਆਪਣਾ ਹਨਾ, ਤੇ ਐਦਾਂ ਲੱਗ ਰਿਹਾ ਆਪਣਾ ਗੁਰੂ ਨੂੰ ਛੱਡ ਕੇ ਜਾਣ ਦਾ ਮਨ ਜਿਹਾ ਨਹੀਂ ਕਰਦਾ, ਵੀ ਹੌਲ ਹੌਲ ਜਿਹੇ ਪੈਂਦੇ ਨੇ ਅੰਦਰ, ਤੇ ਬੜਾ ਮਨ ਉਦਾਸ ਜਿਹਾ ਵੀ ਹੈਗਾ। ਦੇਖੋ ਸੱਚੀ ਗੱਲ ਇਹ ਹੈ ਨਾ, ਸਾਰੀ ਸੰਗਤ ਜਿੰਨੀ ਵੀ ਸੰਗਤ ਹੈ, ਪਤਾ ਨਹੀਂ ਕਿੰਨੀ ਐਸੀ ਇੱਥੇ ਐਨਰਜੀ, ਕਿੰਨੀ ਵਾਈਬਸ ਨੇ। ਦੇਖੋ ਮਹਾਰਾਜ ਦੇ ਘਰੇ ਵੀ ਜਾਣ ਨੂੰ ਮਨ ਨਹੀਂ ਕਰਦਾ, ਕਿਉਂਕਿ ਬਾਬਾ ਜੀ ਤਾਂ ਇੱਥੇ ਹੀ ਨੇ, ਬਾਬਾ ਜੀ ਥੋੜ੍ਹੀ ਕਿਤੇ ਨੇ, ਆਪਣੇ ਗੁਰੂ ਨੂੰ ਛੱਡ ਕੇ ਕਿਵੇਂ ਜਾਣ ਨੂੰ ਮਨ ਕਰਦਾ। ਹੁਣ ਆਪਾਂ ਦੋਸਤੋ ਪਹਿਲਾਂ ਇੰਦੌਰ ਜਾਣਾ। ਇੰਦੌਰ ਉਹੀ ਰੂਟ ਹੈਗਾ ਜੇ ਜਿਸ ਰੂਟ ਤੋਂ ਆਪਾਂ ਆਏ ਸੀ, ਤੇ ਇੰਦੌਰ ਤੋਂ ਬਾਅਦ ਫਿਰ ਆਪਾਂ ਜਿਵੇਂ ਕਿ ਮੈਂ ਦੱਸਿਆ ਹੋਇਆ ਪਹਿਲਾਂ ਕਿ ਗਵਾਲੀਅਰ, ਗਵਾਲੀਅਰ ਦੇ ਕਿਲੇ ਵੀ ਚੱਲਾਂਗੇ, ਬੰਦੀ ਛੋੜ ਗੁਰਦੁਆਰਾ ਵੀ ਦੇਖਾਂਗੇ, ਤੇ ਉਸ ਤੋਂ ਬਾਅਦ ਆਪਣਾ ਆਗਰੇ ਚੱਲਾਂਗੇ, ਆਗਰਾ ਤਾਜ ਮਹਿਲ ਵੀ ਦਿਖਾਵਾਂਗੇ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਵੀ ਦਿਖਾਵਾਂਗੇ। ਫਿਰ ਉਸ ਤੋਂ ਬਾਅਦ ਮੋਹਾਲੀ ਨੂੰ ਚਾਲੇ ਪਾਵਾਂਗੇ। ਤੇ ਹੁਣ ਰੂਟ ਲੰਬਾ ਹੈਗਾ, ਤਕਰੀਬਨ ਤਕਰੀਬਨ ਗਿਆਰਾਂ ਘੰਟੇ ਦਾ ਰਸਤਾ ਦਿਖਾ ਰਿਹਾ ਇੰਦੌਰ। ਅਰਾਈਵਲ ਸਵਾ ਪੰਜ ਕਹਿ ਰਿਹਾ, ਪਰ ਆਪਾਂ ਸਵਾ ਸੱਤ ਮੰਨ ਕੇ ਚੱਲੀਏ, ਕਿਉਂਕਿ ਰਸਤੇ 'ਚ ਕੁਝ ਖਾਣ ਪੀਣ ਲਈ ਵੀ ਰੁਕਣਾ ਪੈਂਦਾ, ਇਬਾਦਤ ਵਾਸਤੇ ਵੀ ਖਾਣਾ ਬਣਾਉਣ ਲਈ ਰੁਕਣਾ ਤਾਂ ਪਏਗਾ ਹੀ, ਹੈ ਨਾ। ਸੋ ਆਪਾਂ ਸਵਾ ਸੱਤ ਵਜੇ ਮੰਨ ਕੇ ਚੱਲੀਏ। ਹੁਣ ਸਵੇਰ ਦੇ ਵੱਜ ਰਹੇ ਨੇ ਸਵਾ ਛੇ, ਤੇ ਮਤਲਬ ਤੇਰਾਂ ਘੰਟੇ ਅਸੀਂ ਮੰਨ ਕੇ ਚੱਲੀਏ ਸਾਨੂੰ ਲੱਗ ਜਾਣਗੇ ਇੰਦੌਰ ਪਹੁੰਚਦੇ ਪਹੁੰਚਦੇ। ਬਾਕੀ ਰੋਡ ਖਾਲੀ ਹੁੰਦੀ ਹੈ ਪੰਜ ਪੰਜ ਛੇ ਘੰਟੇ, ਜਿਹੜੇ ਪਹਿਲੇ ਪੰਜ ਛੇ ਘੰਟੇ ਨੇ। ਆਏ ਹਾਏ ਹਾਏ, ਇਬਾਦਤ ਕਿੰਨੀ ਸੋਹਣੀ ਆਵਾਜ਼ ਹੈ ਇਹਦੀ, ਆਏ ਹਾਏ। ਕੈਮਰਾ ਦੇਖਦੀ ਚੁੱਪ ਕਰ ਜਾਂਦੀ, ਇਹ ਵੀ ਬਹੁਤ ਤੇਜ਼ ਹੈ। ਪਹਿਲੇ ਪੰਜ ਛੇ ਘੰਟੇ ਤਾਂ ਪੂਰੇ ਹਾਈਵੇ ਨੇ, ਅੱਗੇ ਮਿਕਸ ਜਿਹਾ ਸੜਕ ਆਏਗੀ, ਕਦੇ ਵਧੀਆ ਆ ਗਈ ਕਦੇ ਮਾੜੀ ਆ ਗਈ, ਪਹਾੜੀ ਏਰੀਆ ਆ ਗਿਆ ਹਨਾ, ਟ੍ਰੈਫਿਕ ਵੀ ਹੋਏਗੀ ਸ਼ਾਮ ਦੇ ਟਾਈਮ ਇੰਦੌਰ ਕੋਲ। ਚਲੋ ਸਿਮਰਤਪਾਲ ਸਿੰਘ ਜੀ ਗਏ ਨੇ ਚਾਹ ਲੈਣ ਤੇ ਨਾਲ ਪ੍ਰਸ਼ਾਦਾ ਲੈਣ ਵਾਸਤੇ ਵੀ, ਸਵੇਰੇ ਸਵੇਰੇ ਪ੍ਰਸ਼ਾਦਾ ਮਿਲ ਜਾਏਗਾ ਤੇ ਚਲੋ ਰਸਤੇ 'ਚ ਆਪਾਂ ਛਕ ਲਾਂਗੇ ਸਵੇਰ ਦਾ ਪ੍ਰਸ਼ਾਦਾ।
ਜੀ ਨਹੀਂ ਜਾਣ ਨੂੰ।
ਮਾਲਕ ਨੂੰ ਅਰਦਾਸ ਕਰਦੇ ਹਾਂ ਦੁਬਾਰਾ ਛੇਤੀ ਬੁਲਾਉਣ ਆਪਣੇ ਕੋਲ।
ਸਹੀ ਗੱਲ ਆ, ਦੂਰੀ ਬੜੀ ਹੈ ਨਾ ਆਪਣੇ ਪੰਜਾਬ ਤੋਂ।
ਪਰ ਇੱਕ ਦੂਰੀ ਹੈ ਕਿ ਜੇ ਗੱਡੀ ਤੇ ਨਹੀਂ ਆਉਣਾ, ਤੁਸੀਂ ਪਲੇਨ ਤੇ ਆ ਸਕਦੇ ਹੋ ਝਟਪਟ ਆਉਣ ਲਈ।
ਹਾਂ, ਸਹੀ ਗੱਲ ਆ।
ਫਿਰ ਤਾਂ ਦੂਰੀ ਨਹੀਂ ਨਾ ਬਾਏ ਪਲੇਨ ਤਾਂ ਬਾਏ ਪਲੇਨ ਤਾਂ
ਹੂੰ, ਬਾਈ ਹੂੰ ਬਾਈ ਏਅਰ ਦੂਰੀ ਨਹੀਂ ਹੈਗੀ, ਸਹੀ ਗੱਲ ਆ।
ਬਾਏ ਏਅਰ ਆ ਸਕਦੇ ਆ ਜੇ ਮਨ ਕਰਦਾ ਹੈ ਨਾ, ਕਦੇ ਮਨ ਕਰੇ ਸਵੇਰੇ ਆਓ, ਅਗਲੇ ਦਿਨ ਚਲੇ ਜਾਓ ਭਾਵੇਂ, ਫਿਰ ਦੂਰੀ ਨਹੀਂ ਗੀ, ਸਹੀ ਗੱਲ ਦੱਸਾਂ ਤਾਂ।
ਹੂੰ। ਹੂੰ, ਸਹੀ ਗੱਲ ਆ। ਹਾਂਜੀ ਹਾਂਜੀ ਹਾਂਜੀ, ਚੋਨਾ ਜਿਹਾ। ਇਹ ਵੀ ਉੱਠ ਜਾਂਦੀ ਜਦੋਂ ਅਸੀਂ ਮਤਲਬ ਜਲਦੀ ਉੱਠਦੇ ਆ ਨਾ ਸਵੇਰੇ, ਤੇ ਇਹ ਵੀ ਸਾਡੇ ਨਾਲ ਹੀ ਉੱਠ ਜਾਂਦੀ ਆ। ਜੇ ਇਹਨੂੰ ਮੈਂ ਏਦਾਂ ਬਾਹਾਂ 'ਚ ਚੱਕ ਕੇ ਲੈ ਕੇ ਜਾਵਾਂ ਫਿਰ ਸੁੱਤੀ ਰਹੂਗੀ, ਜਦੋਂ ਮੈਂ ਮੋਢੇ ਲਾਉਂਗੀ ਇਹਨੇ ਉਸੇ ਵੇਲੇ ਉੱਠ ਜਾਣਾ।
ਹੂੰ
ਚਲੋ ਹੁਣ ਸਿਮਰਤ ਦੀ ਵੇਟ ਕਰਦੇ ਆ, ਫਿਰ ਆਪਾਂ ਨਿਕਲਦੇ ਆ। ਉਹੀ ਗੱਲ ਆ ਨਾ, ਜਿਉਂ ਜਿਉਂ ਮਤਲਬ ਟਾਈਮ ਜਾਂਦਾ ਵੀ ਆਹ ਧਰਤੀ ਇੱਥੇ ਹਨਾ ਛੱਡ ਕੇ ਜਾਣ ਨੂੰ ਨਹੀਂ ਜਾ ਕਰ ਜੀ ਕਰਦਾ ਆਹ ਵਾਲੀ ਥਾਂ ਤੋਂ।
ਸੱਚਖੰਡ ਐਵੇਂ ਨਹੀਂ ਕਿਹਾ ਜਾਂਦਾ, ਸੱਚਖੰਡ ਹੈ। ਜਾਣ ਨੂੰ ਜੀ ਨਹੀਂ ਕਰ ਰਿਹਾ।
ਹੂੰ।
ਦਿਓ ਇਜਾਜ਼ਤ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਾਣ ਲੱਗੇ ਮੈਂ ਕਿ ਇੱਕ ਵਾਰੀ ਡੀਜ਼ਲ ਫੇਰ ਫੁੱਲ ਕਰਾ ਲਈਏ। ਇੱਥੇ ਹੈਗਾ ਬਾਨਵੇਂ ਰੁਪਏ ਸਤਵੰਜਾ ਪੈਸੇ। ਓਏ ਹੋਏ, ਦੇਖਦੇ ਕਿੰਨਾ ਆਉਂਦਾ। ਲਓ ਜੀ, ਤੇਲ ਪੈ ਗਿਆ ਇਹਦੇ ਚ ਸੈਂਤੀ ਸੌ ਪੰਜਾਹ ਰੁਪਏ ਦਾ, ਚਾਲੀ ਲੀਟਰ ਪਿਆ।
ਹੂੰ।
ਉਹੀ ਰਸਤੇ, ਉਹੀ ਵਾਦੀਆਂ। ਜਦੋਂ ਇੰਦੌਰ ਤੋਂ ਆਪਾਂ ਨਾਂਦੇੜ ਸਾਹਿਬ ਵੱਲ ਨੂੰ ਆਏ ਸੀ ਤੇ ਉਦੋਂ ਤਖਤ ਸ੍ਰੀ ਹਜ਼ੂਰ ਸਾਹਿਬ ਵੱਲ ਨੂੰ ਜਦੋਂ ਪਹੁੰਚੇ ਸੀ ਤੇ ਆਹੀ ਰਸਤੇ ਸੀ, ਤੇ ਉਹੀ ਰਸਤਿਆਂ ਤੋਂ ਹੁਣ ਵਾਪਸ ਜਾ ਰਹੇ ਹਾਂ। ਬਹੁਤ ਸੋਹਣੇ ਰਸਤੇ ਨੇ ਤੇ ਆਂਦਿਆਂ ਤਾਂ ਤੁਹਾਨੂੰ ਇਹ ਰਸਤਾ ਦਿਖਾਇਆ ਸੀ, ਹੁਣ ਜਾਂਦਿਆਂ ਵੀ ਕੀ ਦਿਖਾਈਏ ਰਸਤਾ। ਇੰਦੌਰ ਤੋਂ ਬਾਅਦ ਦਾ ਰਸਤਾ ਹੈਗਾ ਜਿਹੜਾ, ਤੁਹਾਨੂੰ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਇਹ ਹੈ ਕਿ ਇਸ ਰਸਤੇ ਦੇ ਉੱਪਰ ਥੋੜਾ ਜਿਹਾ ਹੁਣ ਗੱਡੀ ਆਪਾਂ ਖਿੱਚ ਕੇ ਚਲਾਈਏ, ਕਿਉਂਕਿ ਆਪਾਂ ਰਾਤ ਨੂੰ ਚਾਹੁੰਦੇ ਹਾਂ ਕਿ ਟਾਈਮ ਸਿਰ ਇੰਦੌਰ ਪਹੁੰਚ ਜਾਈਏ ਰਾਤ ਹੋਣ ਤੋਂ ਪਹਿਲਾਂ ਪਹਿਲਾਂ। ਤੇ ਰੁਕਣ ਦਾ ਵੀ ਜਿਹੜਾ ਸਬੱਬ ਹੈ, ਅਸੀਂ ਉਸ ਪੂਰਾ ਮਿੱਥ ਕੇ ਚੱਲੇ ਹੋਏ ਹਾਂ ਵੀ ਇੰਨੀ ਦੇਰ ਹੀ ਰੁਕਣਾ ਆਪਾਂ, ਅੱਧਾ ਘੰਟਾ, ਅੱਧੇ ਅੱਧੇ ਘੰਟੇ ਦੀਆਂ ਦੋ ਸਟੇਆਂ ਲਾਣੀਆਂ ਨੇ ਬਸ। ਉਸ ਤੋਂ ਬਾਅਦ ਗੱਡੀ ਖਿੱਚੀ ਚੱਲੋ, ਕਿਉਂਕਿ ਟਾਈਮ ਸਿਰ ਜੇ ਪਹੁੰਚਾਂਗੇ ਤਾਂ ਹੀ ਫਿਰ ਗਵਾਲੀਅਰ ਆਪਾਂ ਜਲਦੀ ਪਹੁੰਚ ਪਾਵਾਂਗੇ। ਜੇ ਰਾਤ ਨੂੰ ਇੰਦੌਰ ਲੇਟ ਪਹੁੰਚਦੇ ਆ ਤਾਂ ਉਹਦੇ ਨਾਲ ਇਹ ਚੱਕਰ ਪੈ ਜਾਣਾ ਕਿ ਸਵੇਰੇ ਉੱਠਿਆ ਲੇਟ ਜਾਣਾ। ਤੇ ਹੁਣ ਜੇ ਆਪਾਂ ਟਾਈਮ ਸਿਰ ਇੰਦੌਰ ਪਹੁੰਚਦੇ ਹਾਂ, ਸਵੇਰੇ ਜਲਦੀ ਉੱਠ ਕੇ ਗਵਾਲੀਅਰ ਨੂੰ ਪਹੁੰਚ ਜਾਂਗੇ। ਫਿਰ ਗਵਾਲੀਅਰ ਬੰਦੀ ਛੋੜ ਗੁਰਦੁਆਰਾ ਸਾਹਿਬ ਵੀ ਤੁਹਾਨੂੰ ਦਿਖਾਵਾਂਗੇ। ਤੇ ਇੱਕ ਚੀਜ਼ ਹੋਰ ਦੋਸਤੋ, ਤੁਹਾਨੂੰ ਮੈਂ ਡਿਟੇਲ ਵਿੱਚ ਦੱਸੂੰਗਾ ਵੀ ਮੈਂ ਕਾਪੀ ਏਡੀ ਕੁ ਰੱਖੀ ਹੋਈ ਹੈ, ਨਾਲ ਲਾਈ ਹੋਈ, ਵੀ ਮੇਰਾ ਟੋਟਲ ਖਰਚਾ ਕਿੰਨਾ ਆਇਆ, ਗੱਡੀ ਦਾ ਟੋਟਲ ਤੇਲ ਆਉਣ ਜਾਣ ਦਾ ਕਿੰਨਾ ਲੱਗਿਆ, ਕਮਰਿਆਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕਿੰਨਾ ਕਿਰਾਇਆ ਦਿੱਤਾ, ਰਸਤੇ ਦੇ ਵਿੱਚ ਜਿਹੜੇ ਰੁਕੇ ਆ ਉੱਥੇ ਉੱਥੇ ਕਿੰਨਾ ਕਿਰਾਇਆ ਦਿੱਤਾ, ਖਾਣ ਪੀਣ ਦਾ ਵੀ ਮੋਟਾ ਮੋਟਾ ਹਿਸਾਬ ਤੁਹਾਨੂੰ ਦੇ ਦੂੰਗਾ ਵੀ ਕਿੰਨਾ ਕੁ ਖਰਚਾ ਆਉਂਦਾ। ਤੇ ਲੋਕਲ ਵੀ ਮਤਲਬ ਗੱਡੀ ਟੋਟਲ ਕਿੰਨੀ ਚੱਲੀ ਮੋਹਾਲੀ ਤੋਂ ਮੋਹਾਲੀ ਤੱਕ ਵਾਪਸੀ, ਉਹ ਵੀ ਤੁਹਾਨੂੰ ਦੱਸ ਦੂੰਗਾ। ਇਹ ਗੱਡੀ ਥੋੜੀ ਐਵਰੇਜ ਹੈ ਫਿਰ ਇਹਦੀ, ਤੁਹਾਨੂੰ ਪਤਾ ਵੀ ਥੋੜੀ ਵੱਡੀ ਗੱਡੀ ਹੋਣ ਕਰਕੇ ਐਵਰੇਜ ਥੋੜੀ ਜਿਹੀ ਘੱਟ ਹੈ। ਤੁਸੀਂ ਜਿੰਨੀ ਜਿੰਨਾ ਖਰਚਾ ਮੈਂ ਇਹਦਾ ਦੱਸਾਂਗਾ, ਜੇ ਤਾਂ ਤੁਹਾਡੇ ਕੋਲ ਇਹਦੇ ਨਾਲ ਦੀ ਗੱਡੀ ਹੈ, ਵੱਡੀ ਗੱਡੀ ਹੈ, ਫਿਰ ਤਾਂ ਅਰਾਊਂਡ ਫਿਗਰ ਸੇਮ ਹੀ ਹੋਊਗਾ। ਔਰ ਜੇ ਕਿਤੇ ਛੋਟੀਆਂ ਗੱਡੀਆਂ ਜਿਵੇਂ ਹਨਾ ਜਿਹੜੀਆਂ ਸਡਾਨ ਜਾਂ ਹੈਚਬੈਕ ਹੁੰਦੀਆਂ ਨੇ, ਜਿਨ੍ਹਾਂ ਦੀ ਵੀਹ ਬਾਈ ਦੀ ਕਰੀਬ, ਇਹਦੀ ਮੈਂ ਦੱਸਾਂ ਤੇਰਾਂ ਚੌਦਾਂ ਦੀ ਐਵਰੇਜ ਰਹੀ ਹੈ ਪੂਰੇ ਟ੍ਰਿਪ ਦੇ ਉੱਪਰ, ਉਸ ਹਿਸਾਬ ਨਾਲ ਦੱਸੂਗਾ। ਤੁਸੀਂ ਆਪਣੇ ਆਪਣੀ ਐਵਰੇਜ ਦੇ ਹਿਸਾਬ ਨਾਲ ਸੋਚ ਸਕਦੇ ਹੋ ਵੀ ਥੋੜਾ ਘੱਟ ਹੀ ਹੋਊਗਾ ਜੇ ਗੱਡੀ ਕੋਈ ਛੋਟੀ ਹੈ। ਵੱਡੀ ਗੱਡੀ ਦਾ ਰਾਊਂਡ ਫਿਗਰ ਤੇਰਾਂ ਚੌਦਾਂ ਦੀ ਐਵਰੇਜ ਦੇ ਹਿਸਾਬ ਨਾਲ ਤੁਹਾਨੂੰ ਮੈਂ ਸਾਰਾ ਡਿਟੇਲ ਵਿੱਚ ਖਰਚਾ ਦੱਸੂਗਾ ਵੀ ਕਿੰਨਾ ਆ ਗਿਆ, ਤੇਲ ਕਿੰਨਾ ਲੱਗ ਗਿਆ, ਟੋਲਾਂ ਟੂਲਾਂ ਦਾ ਵੀ ਆਈਡੀਆ ਜਿਹਾ ਹੋ ਜਾਊਗਾ ਸਾਰਾ ਕੁਝ, ਹੈ ਨਾ। ਤੇ ਬਾਕੀ ਪੂਰੀ ਵੀਡੀਓ ਦੇਖਦੇ ਰਹੋ ਐਂਡ ਤੱਕ, ਬਹੁਤ ਆਨੰਦ ਆਊਗਾ ਤੁਹਾਨੂੰ। ਲੋ ਜੀ ਦੋਸਤੋ, ਸਾਡਾ ਪਹਿਲਾ ਸਟਾਪ ਪਹਿਲਾ ਸਟਾਪ ਆਇਆ, ਪਤਾ ਨਹੀਂ ਕਿਹੜੀ ਥਾਂ ਦੇ ਉੱਪਰ ਹੈ। ਨੌ ਵੱਜ ਗਏ ਸੀ, ਲੰਗਰ ਪਾਣੀ ਅਸੀਂ ਲੈ ਲਿਆ ਸੀ, ਪਰ ਮੈਂ ਕਹਿੰਦਾ ਇੱਥੇ ਪਕੌੜੇ ਬੜੇ ਵਧੀਆ ਬਣਾ ਰਿਹਾ ਸੀ ਬਾਈ। ਮੈਂ ਕਿਹਾ ਪਕੌੜੇ ਨਾਲ ਚਾਹ ਲੈ ਲਈਏ ਇੱਕ ਵਾਰੀ। ਤੇ ਕਿਰਨ ਲੱਗੇ ਨਹੀਂ ਇਬਾਦਤ ਦਾ ਖਾਣਾ ਬਣਾਉਣ। ਇਦਾਂ ਲੈ ਖਾਲੀ ਜਿਹਾ ਢਾਬਾ, ਮੰਜੀਆਂ ਬੜੀਆਂ ਵਧੀਆ ਲੱਗ ਰਹੀਆਂ ਸੀ ਪਈਆਂ, ਔਰ ਮੌਸਮ ਬੜਾ ਘੈਂਟ ਏ। ਇੱਕ ਵਾਰੀ ਇਬਾਦਤ ਦਾ ਖਾਣਾ ਬਣਾ ਲਈਏ, ਫਿਰ ਆਪ ਖਾਂਦੇ ਆ। ਓਏ ਸੋਹਣਿਆ, ਓਏ ਸੋਹਣਿਆ, ਸੋਹਣਿਆ, ਸੋਹਣਿਆ।
ਪੈਨ ਪਤਾ ਨਹੀਂ ਨਾ ਕਿਹਦੇ ਚ ਰੱਖਿਆ ਵਾ।
ਪੈਨ ਗਵਾ ਲਿਆ।
ਹੂੰ, ਰਾਤੀ ਜਦੋਂ ਡੇ ਆ ਆਪਾਂ ਸ਼ਿਫਟਿੰਗ ਕਰਨ, ਚੇਤਾ ਨਹੀਂ
ਬੱਲੇ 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 ਬੱਲੇ, ਸਿਲੰਡਰ ਨੇ ਖਾਦਾ ਸਾਥ ਦਿੱਤਾ। ਅਸੀਂ ਇਹਦੇ ਨਾਲ ਦੇ ਨਾ ਦਸ ਸਿਲੰਡਰ ਲਿਆਂਦੇ ਨੇ ਇਹਦੇ ਨਾਲ ਦੇ, ਪਰ ਹਾਲੇ ਤੱਕ ਸਾਡਾ ਇੱਕੋ ਹੀ ਨਹੀਂ ਮੁੱਕਿਆ, ਕਿ ਨਹੀਂ? ਇੱਕੋ ਹੀ ਬਹੁਤ। ਹੁਣ ਆਈਡੀਆ ਜਿਹਾ ਹੋ ਜਾਏਗਾ ਵੀ ਜੇ ਆਪਾਂ ਜ਼ਿਆਦਾ ਕੁਕਿੰਗ ਵੀ ਕਰਨੀ, ਤਿੰਨ ਚਾਰ ਸਿਲੰਡਰ ਬਹੁਤ ਨੇ। ਔਰ ਪਤਾ ਨਹੀਂ ਕਿੰਨੇ ਵਾਰੀ ਇਬਾਦਤ ਵਾਸਤੇ ਖਾਣਾ ਬਣਾ ਚੁੱਕੇ ਆ, ਇੱਕੋ ਹੀ ਬਹੁਤ ਸਾਡਾ, ਇੱਕ ਮੁੱਕਿਆ ਹੀ ਨਹੀਂ। ਹਾਂਜੀ ਬੇਬੀ, ਚਾਹ ਪੀ ਲਈ ਅਸੀਂ ਹੁਣ। ਇਬਾਦਤ ਨੇ ਖਾ ਲਈ ਆਪਣੀ ਰੋਟੀ ਤੇ ਆ ਰੱਖਣ ਜਾ ਰਹੇ ਨੇ, ਧੋਣ ਚੱਲੇ ਨੇ। ਆਹ ਦੀ ਕੁਰਸੀ, ਹਵਾ ਬਹੁਤ ਸੋਹਣੀ ਚੱਲ ਰਹੀ ਏ, ਸ਼ਾਨਦਾਰ ਹਵਾ, ਏਸੀ ਤੋਂ ਠੰਡੀ ਹਵਾ ਦੇ ਰਿਹਾ ਔਰ ਸਾਫ ਹਾਈਵੇ ਹੈ ਵਧੀਆ। ਬਸ ਹੁਣ ਸਿਮਰਤ ਡਰਾਈਵ ਕਰੇਗਾ ਤੇ ਮੈਂ ਐਡੀਟਿੰਗ ਕਰਾਂਗਾ, ਕਿਉਂਕਿ ਪਹਾੜੀ ਇਲਾਕੇ ਆ ਜਾਣਾ ਮੁੜ ਕੇ, ਫਿਰ ਇਹਨਾਂ ਨੇ ਮੈਨੂੰ ਫੜਾ ਦੇਣੀ ਗੱਡੀ। ਮੈਨੂੰ ਪਤਾ ਜਿੰਨੇ ਤੱਕ ਹਾਈਵੇ ਇਹਨਾਂ ਨੂੰ ਦੇ ਦੇਣਾ, ਚਲੋ ਆਓ ਹਾਈਵੇ ਅੱਗੇ ਟੁੱਟੀ ਸੜਕਾਂ ਤੇ ਮੈਨੂੰ ਦੇਣਗੇ, ਹੈ ਨਾ ਇਬਾਦਤ? ਇਬਾਦਤ, ਤੁਸੀਂ ਚਲਾ ਲਿਓ ਗੱਡੀ ਪੁੱਤ ਮਾਮੂ ਨਾਲ। ਆਹ ਦੇਸੀ ਸਟਾਈਲ ਦੇਖੋ ਬਹਿਣ ਦਾ, ਆ ਵਧੀਆ ਨਹੀਂ? ਚਾਹ ਨਾ ਭਜੀਆ ਨਾ ਪਤਾ ਨਹੀਂ ਕੀ ਹੈ, ਪਾਲਕ ਦਾ ਬਣਿਆ ਹੋਇਆ, ਉਹ ਕਚੌਰੀ ਹੈ।
ਪਰ ਸਵਾਦ ਬੜਾ ਉਹ।
ਹਾਂ, ਹੂੰ ਹੂੰ ਹੂੰ। ਇੰਨੇ ਸਾਰੇ ਟੋਇਸ ਇਕੱਠੇ ਕਰੀ ਪਿਆ ਪੰਬੂ। ਓਏ ਮੇਰੇ ਗੁਗੜਿਆ, ਆ ਮੂੰਹ ਨੂੰ ਕੀ ਲਾਈ ਪਾ ਓਏ? ਉਹਨੇ ਮਾਰਿਆ ਆਪਣੇ ਮੂੰਹ ਨੂੰ?
ਕਿੱਥੇ ਲਾਇਆ?
ਓਏ ਬੋਲਦੇ ਥੱਲੇ ਦੇਖ।
ਨਹੀਂ ਖਾਦਾ।
ਨਾ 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 ਨਾ, ਬੋਲਦੇ ਨੀਚੇ ਨਿਸ਼ਾਨ ਹੈ ਬਹੁਤ ਵੱਡਾ। ਲੱਗਾ ਸੀ, ਲੱਗਾ ਸੀ ਕੁਛ, ਸਿਮਰਤ ਨੇ ਸਾਫ਼ ਕੀਤਾ। ਹਾਂ, ਕੀ ਲਾਈ ਫਿਰਦਾ ਸੀ? ਪਾਪਾ ਨੇ ਡਰਾ ਛੱਡਿਆ ਤੁਸੀਂ।
ਮਾਈਨਿੰਗ ਹੋਣੀ।
ਮਾਈਨਿੰਗ ਹੋ ਰਹੀ ਕਿਤੇ?
ਉੱਥੇ।
ਕਿਤੇ?
ਓਏ ਮਾਈਨਿੰਗ ਨਹੀਂ, ਤੇਲ ਚੈੱਕ ਕਰ ਰਹੇ ਨੇ, ਮਾਈਨਿੰਗ ਹੋ ਰਹੀ। ਇਹਨਾਂ ਦੇ ਟੈਂਕਰ ਹੁੰਦੇ ਨੇ ਤੇਲ ਵਾਲੇ। ਟੋਲ ਆ ਗਿਆ, ਦੇਖੋ ਮੈਂ ਤੁਹਾਨੂੰ ਫ੍ਰੀ ਚ ਟੋਲ ਲੰਘ ਕੇ ਦਿਖਾਣਾ।
ਫ੍ਰੀ ਅੱਜ ਫ੍ਰੀ,
ਸਿਮਰਤ ਲੰਘ ਜਾ, ਰੋਕਣਾ ਨਹੀਂ ਕਿਤੇ ਵੀ, ਲੰਘ ਜਾ, ਕੋਈ ਪੱਟ ਦੇ ਬੈਰੀਅਰ।
ਅੱਜ ਨਹੀਂ, ਅੱਜ ਨਹੀਂ।
ਦੇਖਿਆ, ਅੱਜ ਨਹੀਂ ਟੋਲ ਦੇਣੇ ਆਪਾਂ। ਮੁੰਡਾ ਦਲੇਰ ਹੋ ਗਿਆ ਯਾਰ। ਹਾਂ, ਸਿੰਗਲ ਰੋਡ ਤੇ ਪੈ ਗਿਆ ਦੋਸਤੋ। ਹੁਣ ਵਧੀਆ ਟਾਈਮ ਖਿੱਚਿਆ, ਸਾਢੇ ਪੰਜ ਘੰਟੇ ਦਾ ਸਫ਼ਰ ਸੀ, ਸਾਢੇ ਪੰਜ ਘੰਟੇ ਦਾ ਸਫ਼ਰ ਸੀ ਜਿਹੜਾ ਸਾਡਾ, ਉਹ ਵਧੀਆ ਹਾਈਵੇਆਂ ਤੇ ਬੀਤਿਆ। ਹੁਣ ਅਗਲਾ ਸਾਢੇ ਪੰਜ ਘੰਟੇ ਸਾਡਾ ਇਹੋ ਜਿਹੇ single double single double mix ਜਿਹੇ ਰੋਡ ਆਣਗੇ, ਪਹਾੜੀ ਇਲਾਕਾ ਆਏਗਾ ਤੇ ਇਹੋ ਜਿਹੀਆਂ ਸੜਕਾਂ ਨੇ ਹੁਣ ਅੱਗੇ। ਤੇ ਪਹੁੰਚ ਜਾਂਗੇ ਹੱਸਦੇ ਹਸਾਂਦੇ। ਸਵਾ ਪੰਜ ਦਾ ਟਾਈਮ ਸ਼ੋਅ ਕਰ ਰਿਹਾ, ਮੇਰੇ ਹਿਸਾਬ ਨਾਲ ਛੇ ਕੁ ਵਜੇ ਪਹੁੰਚ ਜਾਂਗੇ ਕਿਰਨ ਆਪਾਂ, ਹੈਨਾ?
ਹੂੰ
ਫਿਰ ਤਾਂ ਜਲਦੀ ਆ ਗਏ ਆਪਾਂ ਯਾਰ, ਹੈਨਾ? ਵਧੀਆ।
ਵਾਧੂ ਟਾਈਮ ਮਿਲ ਜਾਣਾ ਸ਼ਾਮ
ਔਰ ਅੱਛਾ ਪਤਾ ਵੀ ਨਹੀਂ ਲੱਗਿਆ ਵੀ ਸਾਢੇ ਪੰਜ ਛੇ ਘੰਟੇ ਕਦੋਂ ਦੇ ਕਦੋਂ ਕਦੋਂ ਬੀਤ ਗਏ ਨੇ, ਜਮਾ ਨਹੀਂ ਪਤਾ ਲੱਗਿਆ। ਹਾਂ, ਇੱਕ ਆਰਾਮ ਦੇ ਨਾਲ ਆ ਗਿਆ। ਇਹ ਇਧਰੋਂ ਨਿਕਲ ਜਾਏਗੀ, ਨਿਕਲ ਜਾਏਗੀ ਗੱਡੀ, ਵਾਧੂ ਟਰੱਕ ਵੀ ਨਿਕਲ ਜਾਏਗਾ ਇੱਥੋਂ ਦਾ।
ਵਾਧੂ।
ਨਹੀਂ ਨਿਕਲੇਗਾ ਟਰੱਕ? ਨਿਕਲ ਜਾਏਗਾ, ਨਿਕਲ ਜਾਏਗਾ। ਸਹੀ ਗੱਲ ਹੈ। ਕੇਲਿਆਂ ਦੇ ਬਾਗ ਫਿਰ ਸ਼ੁਰੂ ਹੋ ਗਏ ਨੇ, ਚਾਰੋਂ ਪਾਸੇ ਕੇਲਿਆਂ ਦੇ ਬਾਗ ਨੇ।
ਹੂੰ
ਘੈਂਟ ਘੈਂਟ, ਸਾਰਾ ਏਰੀਆ ਵਧੀਆ।
ਐਂ ਲੱਗਦਾ ਜਿਵੇਂ ਕੇਰਲਾ ਚ ਹੁੰਦੇ ਆਪਾਂ।
ਹਾਂ, ਇੱਧਰਲਾ ਮੌਸਮ ਜਿਵੇਂ ਆਪਾਂ ਫਿਲਮਾਂ ਵਧੋਂ ਦੇਖਦੇ ਨਾ ਕਿਸੇ ਦੇ, ਜਿਵੇਂ ਕੇਰਲਾ VLOGS ਦੇਖਾਂਗੇ ਨਾ, ਤਾਂ ਉੱਧਰ ਐਵੇਂ ਦੇ ਹੀ ਵਿਊ ਆਉਂਦੇ ਨੇ, ਕੇਲੇ ਕੂਲੇ, ਹਨਾ?
ਹੂੰ ਵਿਊ ਇੱਥੇ ਸੇਮ ਕੇਰਲਾ।
ਵਧੀਆ ਦੋਸਤੋ, ਅਸੀਂ ਜਾਣ ਨੂੰ ਦੇਖੋ, ਮੈਂ ਕਿ ਤੁਹਾਨੂੰ ਹੋਰ ਦੱਸਦਾ, ਇੱਕ ਹੋਰ ਰਸਤਾ ਹੋਰ ਹੈਗਾ ਨੰਦੇੜ ਸਾਹਿਬ ਤੋਂ ਸਿੱਧਾ ਤੁਸੀਂ ਗਵਾਲੀਅਰ ਜੇ ਜਾਣਾ ਹੈ ਬਿਨਾਂ ਰੁਕੇ, ਜੇ ਤੁਸੀਂ ਰੁਕਣਾ ਨਹੀਂਗਾ ਰਸਤੇ ਦੇ ਵਿੱਚ, ਇੰਦੌਰ ਤੋਂ ਗਵਾਲੀਅਰ ਸਾਢਾ ਸਾਢੇ ਉੱਨੀ ਘੰਟੇ ਦਾ ਰਸਤਾ ਹੈ ਡਾਇਰੈਕਟ। ਉਹ ਤੁਹਾਨੂੰ ਵਾਇਆ ਨਾਗਪੁਰ ਜਾਣਾ ਪਊਗਾ। ਵਾਇਆ ਨਾਗਪੁਰ ਤਾਂ ਜਾਣਾ ਪਏਗਾ ਕਿਉਂਕਿ ਉਹ ਸੜਕਾਂ ਪੂਰੀਆਂ ਹਾਈਵੇ ਨੇ। ਔਰ ਜੇ ਤੁਸੀਂ ਜਾਣਾ ਹੈ, ਆ ਇੱਥੇ ਸੱਚ ਖੱਡਾ ਸੀ, ਆ ਯਾਦ ਏ, ਬਹੁਤ ਵੱਡਾ।
ਆਹੋ, ਇਹਦੀ ਮਸ਼ੀਨ ਜੀ ਵੀ ਲੱਗੀ ਸੀ ਇੱਥੇ ਕੋਈ।
ਹਾਂ, ਇਹ ਤਾਂ ਬਹੁਤ ਵੱਡੀ ਮਸ਼ੀਨ ਲੱਗੀ ਸੀ। ਆ ਦੇਖਿਆ, ਰਸਤੇ ਯਾਦ ਨੇ ਸਾਨੂੰ। ਆ ਡਰਿਲ ਕਰ ਰਹੀ ਵੀ ਮਸ਼ੀਨ, ਐਡੀ ਵੱਡੀ, ਬਹੁਤ ਹੀ ਬਹੁਤ ਵੱਡੀ ਮਸ਼ੀਨ ਹੈ, ਡਰਿਲਿੰਗ ਮਸ਼ੀਨ ਹੈ।
ਉਧਰ ਨਹੀਂ ਮਿਲਦੀ।
ਤੇ ਜੇ ਤੁਸੀਂ ਰਾਤ ਸਟੇ ਕਰਨੀ ਹੈ ਵੀ ਉੱਨੀ ਵੀਹ ਘੰਟੇ ਨਹੀਂ ਚਲਾਣਾ, ਕਿਉਂਕਿ ਉੱਨੀ ਘੰਟੇ ਤਾਂ ਡਾਇਰੈਕਟ ਡਰਾਈਵ ਹੈ, ਬਾਕੀ ਬੰਦਾ ਇੱਕ ਦੋ ਘੰਟੇ ਤਾਂ ਰੁਕਦਾ ਹੀ ਹੈ ਵਿੱਚ, ਥੋੜਾ ਸਲੋ ਹੋ ਕੇ ਸਟ੍ਰੈਚਿੰਗ ਕਰਨਾ, ਡੇਢ ਦੋ ਘੰਟੇ ਤਾਂ ਲੱਗ ਹੀ ਜਾਂਦੇ ਨੇ, ਮਤਲਬ ਵੀਹ ਇੱਕੀ ਘੰਟੇ ਮੰਨ ਕੇ ਚੱਲੋ। ਤਾਂ ਤੁਸੀਂ ਉਧਰੋਂ ਜਾ ਸਕਦੇ ਹੋ ਜੇ ਤੁਹਾਨੂੰ ਕਾਹਲੀ ਏ, ਇਹ ਰਸਤੇ ਤੋਂ ਨਾ ਆਓ ਫਿਰ। ਔਰ ਜੇ ਤੁਸੀਂ ਰਾਤ ਸਟੇ ਕਰਨੀ ਹੈ ਫਿਰ ਵਾਇਆ ਇੰਦੌਰ ਆ ਜਾਓ। ਉਧਰਲੇ ਰਸਤੇ ਤੇ ਨਾ ਸਟੇ ਸਟੂ ਕਰਨ ਵਾਸਤੇ ਬਾਹਲਾ ਕੋਈ ਸਿਸਟਮ ਬਣਦਾ ਨਹੀਂ। ਇੰਦੌਰ ਸ਼ਹਿਰ ਵਧੀਆ ਹੈ ਤੇ ਇੱਥੋਂ ਅੱਗੇ ਹਾਈਵੇ ਹੈ, ਇੱਥੋਂ ਤੱਕ ਵਧੀਆ ਲੱਗਦਾ ਮੈਨੂੰ ਸਾਨੂੰ ਸਿਸਟਮ ਤੇ ਜਾਣ ਲੱਗੇ ਸਾਨੂੰ ਇਹ ਰਸਤਾ ਵਧੀਆ ਲੱਗਿਆ ਸੀ, ਦੁਬਾਰਾ ਤਾਂ ਅਸੀਂ ਇਸੀ ਰਸਤੇ ਤੋਂ ਆ ਰਹੇ ਹਾਂ ਇੰਦੌਰ ਤੱਕ ਦਾ। ਵਧੀਆ ਸਿਸਟਮ ਹੈ, ਕੋਈ ਐਡੀ ਪ੍ਰੋਬਲਮ ਨਹੀਂ, ਥਕਾਵਟ ਦੀ ਤਾਂ ਕੋਈ ਕੋਈ ਗੱਲ ਹੀ ਨਹੀਂ ਗੀ ਵੀ ਥਕਾਵਟ ਹੋਏਗੀ। ਬਾਕੀ ਦੇਖੀਏ ਬੁਰਹਾਨਪੁਰ ਵੀ ਹੈਗਾ, ਬੁਰਹਾਨਪੁਰ ਉੱਥੇ ਵੀ ਬਾਬਾ ਜੀ ਰੁਕੇ ਸਨ ਰਸਤੇ ਵਿੱਚ, ਉੱਥੇ ਵੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈਗਾ। ਇਬਾਦਤ ਪਾਣੀ ਪੀ ਕੇ ਜਾਂਗਰਾ ਮਾਰ ਰਹੀ ਏ, ਆ ਵੱਜ ਡਰਾ ਰਹੀ ਏ,
ਡਰਾ ਰਹੀ ਹੈ ਇਬਾਦਤ ਤੈਨੂੰ?
ਦੱਸ ਇਬਾਦਤ।
ਦੱਸ ਦੇ।
ਹਾਂ, ਕੀ ਗੱਲ ਹੈ, ਦੱਸ।
ਇਦਾਂ ਲੱਗ ਰਿਹਾ ਮੈਂ ਕਿ ਟਰਾਲੇ ਤੇ ਜਾ ਰਹੀ ਹਾਂ ਤੇ ਉੱਚਾ ਉੱਚਾ ਬੈ- ਟਰਾਲਾ ਵਾ।
ਆਹੋ, ਉਹ ਟਰਾਲੇ ਦੇ ਛੱਤ ਦੇ ਉੱਪਰ ਉਹ ਬਣਿਆ ਨਹੀਂ ਹੁੰਦਾ ਟੋਲ ਟੋਲ ਬਾਕਸ ਜਾਂ ਉੱਪਰ।
ਹਨਾ? ਪਹਿਲੀ ਵਾਰੀ ਬਾਹਰ ਨਿਕਲੀ ਨਾ ਮੈਂ।
ਅ, ਪੂਰੀ ਤਰ੍ਹਾਂ ਵੀ ਨਿਕਲੇ ਉੱਪਰ ਉਹ।
ਨਹੀਂ, ਬਸ ਹੋਰ ਨਹੀਂ ਹੋਣਾ। ਮੀਂਹ ਆ ਰਿਹਾ ਨਿੱਕਾ ਨਿੱਕਾ ਯਾਰ।
ਹੈਂ, ਵਾਹ ਜੀ ਵਾਹ, ਵਾਹ ਜੀ ਵਾਹ, ਕੀ ਬਾਤ ਹੈ ਜੀ, ਕੀ ਬਾਤ ਹੈ।
ਹੂੰ। ਵਧੀਆ। ਹੂੰ, ਚਲੋ ਬੰਦ।
ਬੰਦ ਕਰ ਦੋ। ਲੋ ਜੀ, ਰਿਵਰ ਤਪੀ ਆ ਗਈ ਦੁਬਾਰਾ। ਇੱਥੋਂ ਅਸੀਂ ਸੋਚ ਰਹੇ ਸੀ ਛੱਲੀਆਂ ਮਿਲ ਰਹੀਆਂ ਨੇ, ਪਰ ਇੱਥੇ ਤੇ ਮਿਲਦੀ ਸੀ ਮੱਛੀਆਂ। ਹੂੰ ਜਿੱਥੇ ਹੋਇਆ ਸੀ ਸਾਡਾ ਚਲਾਨ, ਇੱਧਰ ਹੀ ਹੋਇਆ ਸੀ ਨਾ ਆਪਣਾ, ਕਿ ਬਾਹਰ ਲੰਘ ਗਿਆ ਰਸਤਾ? ਲੰਘ ਗਿਆ ਰਸਤਾ ਉਹ, ਲੰਘ ਗਿਆ, ਲੰਘ ਗਿਆ।
ਹਾਈਵੇ ਸੀ। ਹਾਂ, ਪਾਣੀ ਸਪੀਡ ਤੇ ਹੈ ਨਾ।
ਹੁਣ ਨਹੀਂ ਹੁੰਦਾ ਫਿਰ ਆਪਣਾ। ਹਾਂ, ਇਹ ਉੱਚ- ਹੁਣ ਨੀਵਾਂ ਹੋ ਗਿਆ ਪਾਣੀ, ਪਾਣੀ ਕਹਿੰਦਾ ਫਰਕ ਹੈ, ਫਰਕ ਹੈ ਕਾਫੀ।
ਵਹਾਂ ਫਰਕ ਹੈ।
ਪਿਛਲੀ ਵਾਰ ਹਾਂ ਬਹੁਤ ਉੱਚਾ ਸੀ ਪਾਣੀ, ਡਰ ਜਿਹਾ ਲੱਗ ਰਿਹਾ ਸੀ ਕਿਉਂਕਿ ਨੇੜੇ ਨੇੜੇ ਸੀ ਬਹੁਤ।
ਹੂੰ, ਉਹ ਤਾਂ ਮੀਂਹ ਪੈ ਰਿਹਾ।
ਹੂੰ, ਉਹ ਤਾਂ ਬਹੁਤ ਰਿਹਾ।
ਹੂੰ ਇਹ ਤਾਂ ਐਵੇਂ ਲੱਗ ਰਿਹਾ ਜਿਵੇਂ ਕੋਈ ਨਹੀਂ, ਸਿਮਰਤ ਜਾ ਕੇ ਮੱਛੀ ਫੜ ਲਿਆਏਗਾ।
ਹੂੰ।
ਟਰੈਕਟਰ ਆ ਰਿਹਾ, ਟਰੈਕਟਰ। ਜਦੋਂ ਦੀ ਅਸੀਂ ਚਾਹ ਪੀਤੀ ਉਦੋਂ ਦਾ ਸਿਮਰਤ ਗੱਡੀ ਚਲਾ ਰਿਹਾ। ਤੇ ਤੁਹਾਨੂੰ ਦੱਸ ਦਿੰਦੇ, ਪਕੌੜੇ ਸ਼ਕੌੜੇ ਤਾਂ ਖਾਦੇ ਨੇ, ਤਿੰਨ ਕੱਪ ਚਾਹ ਲਿੱਤੀ ਅਸੀਂ, ਤਿੰਨ ਕੱਪ ਇੱਕ ਇੱਕ ਬੰਦੇ ਦੀ, ਤਾਂ ਵੀ ਅੱਧਾ ਗਲਾਸ ਤੋਂ ਵੀ ਘੱਟ ਬਣੀ ਏ। ਹੱਦ ਹੈ। ਮੈਂ ਕਿਹਾ ਮੈਂ ਕਿਹਾ ਕਹਿੰਦਾ ਤਿੰਨ ਕੱਪ ਚਾय ਥੀ, ਮੈਂ ਕਿਹਾ ਨਹੀਂ, ਇਹ ਇੱਕ ਇੱਕ ਕੱਪ ਦਿੱਤੀ ਏ।
ਨਹੀਂ ਨਹੀਂ, ਅਜੇ ਤੇ ਆਪਣੇ ਗਲਾਸ ਕੱਢੇ ਸੀ ਵੀ ਆਪਾਂ ਭਰ ਕੇ ਪੀਵਾਂਗੇ।
ਹਾਂ, ਹਾਂ, ਮੈਂ ਉਹਨੂੰ ਕਿ ਆਪਣਾ ਗਲਾਸ ਦੇ, ਮੈਂ ਭਰ ਕੇ ਦੇਣੀ, ਤੂੰ ਭਰ ਦੇ ਚੱਲ। ਬਾਅਦ ਚ ਪਤਾ ਲੱਗ- ਮੈਨੂੰ ਐ ਸੀ ਵੀ ਇੱਕੋ ਕੱਪ ਦੇ ਗਿਆ ਹੋਣਾ। ਜੇ
ਇਹਨੂੰ ਚੰਗਾ ਉਹਦੀ ਕੱਚ ਦੀ ਗਲਾਸਾਂ 'ਚ ਪੀ ਲੈਂਦੇ ਆ, ਆਪਣੇ ਗਲਾਸ ਵੀ ਲਬੇੜੇ।
ਸਹੀ ਆਪਣੇ ਗਲਾਸ ਵੀ ਲਿਬੜੇ, ਫਿਰ ਉਹ ਤਿੰਨ ਗਲਾਸ ਬਣ ਕੇ ਵੀ ਨਹੀਂ ਬਣੀ ਗੱਲ। ਉਹ ਭਰਾ, ਮੈਂ ਕਿਹਾ ਯਾਰ ਤਿੰਨ ਗਲਾਸ ਤਾਂ ਫਿਰ ਮਜ਼ਾਕ ਹੀ ਹੋ ਗਿਆ ਸਾਡੇ ਨਾਲ।
ਹਾਂ, ਮੈਂ ਕਿਹਾ ਭਰਾ, ਜੇ ਤੂੰ ਕਦੇ ਪੰਜਾਬੀਆਂ ਨੂੰ ਇਦਾਂ ਦੀ ਚਾਹ ਦੇਤੀ ਨਾ, ਉਹਨਾਂ ਨੇ ਕਹਿਣਾ ਆਹ ਦੋ ਘੁੱਟ ਚਾਹ ਸਾਡੀ ਤਾਂ।
ਹਾਂ ਹਾਂ, ਇਹਦਾ ਵੀ ਕਹਿਣੀ ਹਾਂ, ਨਹੀਂ ਮਿੱਠਾ ਚੈੱਕ ਕਰ ਲੈ, ਠੀਕ ਹੈ ਚਾਹ ਵਧੀਆ ਹੈ, ਹੁਣ ਲਿਆਓ ਗਿਆ ਚਾਹ। ਚਾਹ ਤਾਂ ਦੇਤੀ ਕਹਿੰਦਾ ਆ।
ਉਹਨੂੰ ਆਪਣੇ ਕੱਪ ਵਿਖਾਉਣੇ ਜਿਹੜੇ ਹਜ਼ੂਰ ਸਾਹਿਬ ਤੋਂ ਲੈ ਕੇ ਆਏ ਚਾਹ ਵਾਸਤੇ।
ਆ, ਅਸੀਂ ਸਪੈਸ਼ਲ ਮੱਗੇ ਲਿਆਂਦੇ ਨੇ ਏਡੇ ਏਡੇ ਸਟੀਲ ਦੇ, ਇਹ ਭਰ ਕੇ ਚਾਹ ਪੀਆ ਕਰਾਂਗੇ। ਉਹ ਪੰਜਾਬੀ ਚਾਹ ਨਾ ਪੀਣ, ਕੀ ਲਾ ਗਿਆ ਕਿਰਨ ਉਹ ਜਿਹੜਾ ਸਾਡੇ ਪੁਰਵਜਾਂ ਦਾ ਸੀ।
ਦਿਖਾਓ, ਆਡੀਅੰਸ ਨੂੰ ਦਿਖਾਓ।
ਸਹੀ ਗੱਲ। ਉਹ ਮੇਰੇ ਪੁਰਵਜਾਂ ਦਾ ਕਿਲਾ ਉੱਪਰ।
ਜਦੋਂ ਪਿਛਲੀ ਵਾਰੀ ਇੱਧਰ ਲੰਘ ਕੇ ਗਏ ਤੇ ਕਿਲਾ, ਮੈਂ ਕਿਹਾ ਉਹ ਕਿਲਾ ਛਿਪੀ, ਕਹਿੰਦੇ ਆਪਣਾ ਪੂਰਵਜਾਂ ਦਾ
ਹਾਂ, ਇਹ ਆਪਣਾ ਪੂਰਵਜਾਂ ਦਾ ਕਿਲਾ, ਮੈਂ ਕਿੱਥੇ ਕਬਜ਼ਾ ਕਰ ਲੈਂਦੇ ਆ, ਜਦੋਂ ਸੰਗਤ ਆਇਆ ਕਰੀ ਹਜ਼ੂਰ ਸਾਹਿਬ ਦੀ, ਇੱਥੇ ਆਪਾਂ ਲੰਗਰ ਛਕਾਇਆ ਕਰਾਂਗੇ। ਕਿਰਨ ਕਹਿੰਦੀ ਇੰਨੀ ਉੱਪਰ ਚੜ੍ਹ ਕੇ ਕੌਣ ਜਾਇਆ ਕਰੇਗਾ? ਸਹੀ ਗੱਲ ਏ।
ਜਾਇਆ ਹੀ ਨਹੀਂ ਕਰੂਗਾ ਉੱਪਰ ਕੋਈ ਲੰਗਰ ਚੱਕ।
ਕੋਈ ਕਹਾਣੀ ਛੱਡ ਪਰਾਂ, ਉੱਥੇ ਬਾਬਾ ਬਾਬਾ ਜਿਉਣਾ ਬੈਠੇ ਉੱਤੇ। ਪਰ ਉਹ ਜਦੋਂ ਲੰਘ ਰਹੇ ਸੀ ਨਾ, ਮੈਂ ਕਿਹਾ ਸਾਡੇ ਪੁਰਵਜਾਂ ਦਾ ਕਿਲਾ ਹੈ, ਜੇ ਕੋਈ ਹੋਰ ਹੁੰਦਾ ਮੈਂ ਨਾਮ ਨੂੰ ਲੈਣਾ ਸੀ, ਇਹ ਤਾਂ ਇਹੀ ਨੇ।
ਇਹਦੀ ਕਬਜ਼ਾ ਕਰਨ ਚੱਲੀ ਉੱਤੇ।
ਕਬਜ਼ਾ ਕਰਦੇ ਆ ਤੇ ਪਤਾ ਲੱਗਿਆ ਤਾਂ ਡਾਂਗ ਲੈ ਕੇ ਕੋਈ ਖੜਾ ਹੈ, ਨਿਕਲੋ ਇੱਥੋਂ। ਜਾ ਕੇ ਨਾ ਵੈਸੇ ਪਹੁੰਚ ਤਾਂ ਜਾਵਾਂਗੇ ਆਪਾਂ ਟਾਈਮ ਸਿਰ। ਜਾਣਾ ਉੱਪਰ
ਰਸਤਾ ਹੀ ਨਹੀਂ ਪਤਾ ਕਿੱਧਰ,
ਕਿੱਥੇ ਹੈ ਰਾਹ ਹੀ ਨਹੀਂ ਹੈ।
ਹੈਗਾ ਰਸਤਾ ਅੱਗੋਂ, ਮੈਨੂੰ ਤਾਂ ਯਾਦ ਹੈ ਨਾ ਰਸਤਾ।
ਕਿਲੇ ਦਾ ਨਾਮ ਹੀ ਨਹੀਂ ਪਤਾ।
ਓ
ਜਿੱਥੇ ਕਿਲਾ ਬਣਿਆ ਹੋਇਆ ਵਾ ਇਹ ਨਾ।
ਤੁਹਾਨੂੰ ਪਿਛਲੀ ਯਾਦ ਆ ਗਈ।
ਸਾਰੀ ਪਿਛਲੇ, ਮੈਂ ਐਕਚੁਅਲੀ ਪਿਛਲੇ ਜਨਮ ਵਿੱਚ ਰਾਜਾ ਸੀ ਮੈਂ। ਬੜਾ ਬਾਰਿਸ਼ਾਂ ਇੱਥੇ ਬਾਰਿਸ਼ਾਂ ਬਹੁਤ ਨੇ ਐਮਪੀ ਦੇ ਵਿੱਚ, ਮਤਲਬ ਹੌਲੇ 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 ਉੱਪਰ।
ਅਰੇ ਐਮਪੀ ਚ ਵੜਦੇ ਸਾਰੀ ਮੀ ਬਾਰਿਸ਼ਾਂ ਇੱਥੇ ਲਿਖੀਆਂ ਨਾ।
ਐਮਪੀ 'ਚ ਬਾਰਿਸ਼ ਬਹੁਤ ਹੋ ਰਹੀ ਹੈ, ਮੱਧ ਪ੍ਰਦੇਸ਼ ਬਾਰਿਸ਼ਾਂ ਦਾ ਗੜ੍ਹ। ਲੋ ਜੀ ਸੰਗਤ ਜੀ, ਅਸੀਂ ਪਹੁੰਚ ਗਏ ਜੀ ਗੁਰਦੁਆਰਾ ਗੁਰੂ ਨਾਨਕ ਬੁੰਗਾ ਸਾਹਿਬ, ਜੋ ਕਿ ਇੰਦੌਰ ਦੇ ਵਿੱਚ ਨੇ। ਤਕਰੀਬਨ ਤਕਰੀਬਨ ਅਸੀਂ ਸਾਢੇ ਪੰਜ ਪਹੁੰਚ ਗਏ ਸੀ। ਹਾਂ, ਸਾਢੇ ਪੰਜ ਪਹੁੰਚ ਗਏ ਸੀ, ਪੌਣੇ ਛੇ, ਸਾਢੇ ਪੰਜ। ਤੇ ਹੁਣ ਇੱਥੇ ਕਮਰੇ ਦੇਖ ਲਏ ਤੇ ਇੱਕ ਹੋਰ ਸੰਗਤ ਦੀ ਗੱਡੀ ਜੋ ਕਿ ਬਟਾਲੇ ਤੋਂ ਆਈ ਹੋਈ ਹੈ ਪੰਜਾਬ ਤੋਂ, ਇਹ ਵੀ ਕੱਲ ਮਿਲੇ ਸੀ ਹਜੂਰ ਸਾਹਿਬ ਤੇ, ਇਹ ਵੀ ਅੱਜ ਸੰਗਤ ਤੁਰ ਰਹੀ ਹੈ ਪੰਜਾਬ ਨੂੰ। ਤੇ ਫਿਰ ਅਸੀਂ ਵੀ ਸੋਚਿਆ ਵੀ ਆਪਾਂ ਕਿਉਂ ਨਾ ਨਾਲ ਨਾਲ ਚੱਲੀਏ, ਤੇ ਕਿਉਂਕਿ ਗਵਾਲੀਅਰ ਜਾਣਾ ਇਹਨਾਂ ਨੇ, ਤੇ ਆਪਾਂ ਗਵਾਲੀਅਰ ਵਾਲਾ ਰਸਤਾ ਕਿਉਂ ਨਾ ਚੂਜ਼ ਕਰ ਲਈਏ। ਦੇਖਦੇ ਹਾਂ ਬਾਕੀ ਸੰਗਤ ਨੂੰ ਮਿਲ ਕੇ। ਉਹ ਬਾਬਾ ਜੀ ਹੁਣੇ ਵੀ ਟੱਕਰ ਗਏ ਆਪਾਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੁਣ ਕਿੰਨੇ ਵਜੇ ਪਹੁੰਚੋਗੇ ਤੁਸੀਂ?
ਅਸੀਂ ਬਨੇਰੇ ਤਿੰਨ ਕੁ ਵਜੇ ਪਹੁੰਚ ਜਾਂਗੇ ਗਵਾਲੀਅਰ ਕਿਲੇ ਤੇ, ਦੋ ਤਿੰਨ ਵਜੇ।
ਚਲੋ ਬਹੁਤ ਵਧੀਆ, ਬਹੁਤ ਵਧੀਆ। ਮੈਂ ਤੁਹਾਡੇ ਨਾਲ ਨਾਲ ਹੀ ਤੁਰਦੇ ਹਾਂ ਆਪਾਂ ਵੀ।
ਠੀਕ ਹੈ ਜੀ, ਠੀਕ ਹੈ।
ਸੰਗਤ ਬੈਠੀ ਹੈ ਨਾਲ ਸਾਰੀ ਸੰਗਤ।
ਸਾਰੇ ਇੱਧਰ ਇਹ ਮੇਰੇ ਏਰੀਏ ਦੇ ਨੇ।
ਹਾਂਜੀ, ਅੱਛਾ, ਮੈਂ ਦੇਖਿਆ ਕਿ ਬਟਾਲਾ ਲਿਖਿਆ ਹੋਇਆ ਸੀ ਅੱਗੇ, ਬੜਾ ਵਧੀਆ ਲੱਗਦਾ। ਤੁਸੀਂ ਤਾਂ ਸੌਂ ਕੇ ਆਏ ਹੋਵੋਗੇ ਆਰਾਮ ਨਾਲ,
ਹਾਂਜੀ ਹਾਂਜੀ।
ਸਾਨੂੰ ਸੌਣ ਦਾ ਟਾਈਮ ਨਹੀਂ ਮਿਲਦਾ ਨਾ। ਨਾ ਬਹੁਤ ਵਧੀਆ।
ਆਪਣੇ ਪਿੰਡਾਂ ਲਾਗੇ ਨੇ ਮੱਲੀਆਂ, ਸਿੱਧਵਾਂ ਮੱਲੀਆਂ, ਡੇਰੀਵਾਲ ਦੇ ਨੇ, ਜਿੱਥੋਂ ਭੂਆ ਜੀ ਉੱਥੋਂ ਦੇ ਨੇ।
ਅੱਛਾ ਅੱਛਾ ਅੱਛਾ, ਖਾਸ ਡੇਰੀਵਾਲ ਤੋਂ
ਹਾਂ, ਡੇਰੀਵਾਲ ਤੋਂ ਨੇ। ਹਾਂ, ਆਹੋ
ਰਿਸ਼ਤੇਦਾਰੀ ਕੱਢ ਲਈ ਫਿਰ ਐ ਪੂਰੀ।
ਆਹ ਕੱਟ ਲਈ।
ਚਲੋ ਵਧੀਆ ਹੈ।
ਆਹੋ,
ਇਹ ਬਾਅਦ ਤੁਹਾਡੇ ਨਾਨਕੇ।
ਤੇਰੇ ਤੇ ਨੇ ਪੁੱਤ।
ਮੈਂ ਠੀਕ ਹੈ, ਠੀਕ ਹੈ। ਕੋਈ ਰਸਤੇ ਤੰਗ ਤੰਗ ਬਸ ਆਹੀ ਸੰਗਤ ਹੈ ਤੁਹਾਡੀ?
ਨਹੀਂ ਹੈਗੀ ਅਜੇ
ਅੱਜ ਹੋਰ ਵੀ ਹੈ।
ਬਾਰਾਂ ਜਣੇ ਲੰਮੇ ਪੈ ਜਾਂਦੇ ਇੱਥੇ ਸਾਰੇ।
ਫਿਰ ਇਹ ਹੈ ਤੁਹਾਡਾ ਲੰਮੇ ਪੈਣ ਦਾ ਵਧੀਆ ਸਿਸਟਮ ਬਣਿਆ ਹੋਇਆ ਨਾ।
ਕਿਰਾਏ ਰੱਖੇ ਨਾ।
ਮੈਂ ਠੀਕ ਹੈ ਫਿਰ, ਆਹ ਸੰਗਤ ਦਾ ਕੰਮ ਵਧੀਆ ਨਾ। ਚਲੋ
ਬੱਚਿਆਂ ਹੀ ਖਾਣਾ ਪੈਣਾ ਸਾਰਾ ਕੁਝ ਆਪਣਾ ਬਣਾ ਕੇ।
ਅੱਛਾ, ਬਣਾਉਂਦੇ ਰਸਤੇ 'ਚ ਆਪ ਹੀ ਹੋ?
ਨਹੀਂ ਨਹੀਂ ਨਹੀਂ, ਬਣਾਉਂਦੇ ਨਹੀਂ ਆ, ਜਿਹੜਾ ਪੈਕਿੰਗ ਜਿਹੜਾ ਪੈਕਿੰਗ।
ਹਾਂਜੀ, ਓਕੇ। ਹੁਣ ਤੁਸੀਂ ਇੱਥੋਂ ਪੈਕ ਕਰਾਇਆ?
ਨਹੀਂ, ਇੱਥੋਂ ਨਹੀਂ, ਪਿੱਛੋਂ ਹੀ ਕਰਵਾਇਆ ਸੀ।
ਅੱਛਾ,
ਇੱਥੇ ਲੰਗਰ ਛਕ ਲਿਆ, ਹੁਣ ਅਸੀਂ ਫਿਰ ਤਿੰਨ ਚਾਰ ਘੰਟੇ ਗਵਾਲੀਅਰ ਰਾਤ ਰੁਕਣਾ ਨਾ।
ਔਰ ਹੁਣ ਤਾਂ ਨਹੀਂ ਲੋੜ ਪੈਣੀ ਤੁਹਾਨੂੰ ਰਸਤੇ ਛਕਣ ਦੀ ਲੰਗਰ?
ਪਤਾ ਹੈ ਕਿ ਥੋੜਾ ਜ਼ਿਆਦਾ
ਹੁਣ ਪ੍ਰਸ਼ਾਦੇ ਪ੍ਰਸ਼ੂਦੇ ਛਕ ਲਏ, ਨਾਲ ਲੈ ਵੀ ਲਏ ਆਪਾਂ ਨਾਲ ਹੀ।
ਠੀਕ ਹੈ, ਇੱਥੋਂ ਵੀ ਲੈ ਲਏ ਨਾਲ?
ਹਾਂਜੀ ਹਾਂਜੀ। ਇੱਥੋਂ ਨਹੀਂ, ਆਪਾਂ ਉੱਥੋਂ ਲੈਣ ਤੇ ਪਕਵਾ ਕੇ ਮਨਵਾੜ ਤੋਂ।
ਹਾਂ, ਤੁਸੀਂ ਦੇਖ ਲਓ ਛਕਣੇ ਨੇ ਕਿ ਨਾਲ ਲੈਣੇ ਨੇ।
ਨਹੀਂ, ਰਸਤੇ 'ਚ ਗੁਰਦੁਆਰਾ ਸਾਹਿਬ ਆਉਣੇ ਇੱਕ ਦੋ ਵਜੇ ਹੋਰ।
ਤੁਸੀਂ ਰੁਕਣਾ ਉੱਥੇ?
ਹਲੋ ਰੁਕਾਂਗੇ, ਚਾਹ ਚੂ ਪੀ ਕੇ ਚੱਲਾਂਗੇ।
ਇਹ ਵੀ ਠੀਕ ਹੈ
ਜਿੱਥੇ ਸਾਨੂੰ ਲੰਗਰ ਲੱਭ
ਨਾ, ਬਹੁਤ ਵਧੀਆ।
ਲੰਗਰ ਅੱਗੇ ਸਾਡੇ ਮੁੰਡੇ ਦੱਸਣ ਡੇ ਕਿ ਤੁਹਾਨੂੰ ਮਾਮਾ ਜੀ ਲੰਗਰ ਕਿੱਥੋਂ ਲੱਭ ਜਾਂਦਾ ਵਾ। ਮੈਂ ਕਿਹਾ ਸੌ ਕਿਲੋਮੀਟਰ ਪਹਿਲਾਂ ਪਤਾ ਲੱਗ ਜਾਂਦਾ ਸੀ।
ਹਾਂ, ਨਹੀਂ ਠੀਕ
ਹਰ ਸਾਲ ਆਈਦਾ ਨਾ, ਦਸ ਬਾਰਾਂ ਸਾਲ ਹੋ ਗਏ।
ਨਾ, ਠੀਕ ਹੈ, ਠੀਕ ਹੈ। ਤੇ ਆਉਂਦੇ ਹੋਏ ਤੁਸੀਂ ਕਿੱਥੇ ਕਿੱਥੇ ਰੁਕਦੇ ਹੋ?
ਹਾਂਜੀ, ਅੰਮ੍ਰਿਤਸਰ ਤੋਂ।
ਕਿਹੜੀ ਜਗ੍ਹਾ ਤੋਂ ਆਇਆ ਬੋਲਾਰੋ ਲੈ ਕੇ?
ਇਹ ਪੂਰੀ ਵਾਲਿਆਂ ਦੀ ਕਾਰ ਸੇਵਾ, ਪੂਰੀ ਵਾਲਿਆਂ ਦੀ ਗੱਡੀ ਹੈ।
ਪੂਰੀ ਵਾਲੇ ਹੂੰ
ਹਾਂਜੀ ਪੂਰੀ। ਅੱਗੇ ਸਾਡੇ ਕੋਲ ਅੱਗੇ ਦੂਜੀ ਗੱਡੀ ਤੇ ਆਈਦਾ, ਐਰਕਾ ਸੰਗਤ ਜਿਆਦੀ, ਫਿਰ ਇਹ ਲੈ ਆਏ ਬਾਬਾ ਜੀ ਕੋਲ।
ਓਕੇ। ਨਾ, ਬਹੁਤ ਵਧੀਆ, ਬਹੁਤ ਵਧੀਆ। ਤੇ ਵੀਰ ਜੀ, ਤੁਸੀਂ ਆਂਦੇ ਹੋਏ ਕਿੱਥੇ ਕਿੱਥੇ ਰੁਕਦੇ ਹੋ ਆਉਂਦੇ ਆ?
ਆਪਾਂ ਭਾਜੀ ਉੱਥੋਂ ਬਾਬਾ ਬਕਾਲਾ ਸਾਹਿਬ ਤੋਂ ਸ਼ੁਰੂ ਕਰ ਲਈਦਾ, ਉੱਥੋਂ ਮੰਜੀ ਸਾਹਿਬ, ਫਤਿਹਗੜ੍ਹ ਸਾਹਿਬ, ਗਵਾ- ਅਹ ਅੰਬਾਲੇ, ਕਰਨਾਲ।
ਠੀਕ ਹੈ। ਗੁਰਦੁਆਰਾ ਸਾਹਿਬ ਹੀ?
ਹਾਂਜੀ ਹਾਂਜੀ, ਗੁਰਦੁਆਰਾ ਸਾਹਿਬ ਜੀ।
ਠੀਕ ਹੈ।
ਫਿਰ ਉੱਥੋਂ ਆਗਰੇ ਤੇ ਅੰਬ- ਦੂਜਾ ਗਵਾਲੀਅਰ।
ਗਵਾਲੀਅਰ ਜਾਂਦੇ ਆਂਦੇ ਵੀ ਰੁਕੇ ਸੀ ਗਵਾਲੀਅਰ?
ਹਾਂਜੀ ਹਾਂਜੀ, ਆਂਦੇ ਹੋ ਕੇ।
ਤੁਸੀਂ ਉਧਰੋਂ ਜੈਪੁਰ ਵਾਲਾ ਰੂਟ ਨਹੀਂ ਫੜਿਆ ਕਦੇ?
ਨਹੀਂ ਨਹੀਂ, ਉਹ ਨਹੀਂ ਫੜਿਆ।
ਅੱਛਾ,
ਉਹ ਇੱਧਰ ਨੂੰ ਦਰਸ਼ਨ ਮੇਲੇ ਹੁੰਦੇ ਜਾਂਦੇ ਜੇ ਨਾਲ,
ਰਾਏ ਲੋਟ ਆ।
ਉਧਰ ਨਹੀਂ ਹੁੰਦੇ ਸਿੱਧ ਬਸ ਇਹ ਹੈ, ਉਧਰੋਂ ਖਾਲੀ ਆਣਾ ਪੈਂਦਾ।
ਤੇ ਉਧਰ ਸਿੱਧਾ ਹੀ ਆਉਣਾ ਪੈਂਦਾ ਵਾ ਖਾਲੀ। ਹਾਂਜੀ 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 ਗਵਾਲੀਅਰ, ਮੁੜ ਕੇ ਉਸ ਤੋਂ ਬਾਅਦ ਸ਼ਿਵਪੁਰੀ ਤੇ ਇੰਦੌਰ, ਫਿਰ ਬ੍ਰਹਮਪੁਰ, ਬ੍ਰਹਮਪੁਰ ਰੁਕੇ ਆਏ ਤੇ ਨਹੀਂ?
ਹੁਣ ਗਵਾਲੀਅਰ ਹੋ ਕੇ ਜਾਓਗੇ? ਇਹ ਲੋਟ ਆ।
ਨਹੀਂ, ਅਸੀਂ ਨਹੀਂ ਰੁਕੇ ਉੱਥੇ, ਸਿੱਧਾ ਹੀ ਆਏ ਸੀ।
ਨਹੀਂ ਰੁਕੇ, ਜਾਂਦੇ ਵੀ ਨਹੀਂ ਰੁਕੇ।
ਨਹੀਂ, ਜਾਂਦੇ ਵੀ ਨਹੀਂ, ਅਸੀਂ ਤਾਂ ਸਿੱਧਾ ਹੀ ਇੰਦੌਰ ਤੋਂ ਸਿੱਧਾ ਨੰਦੇੜ।
ਲਓ ਜੀ, ਅਸੀਂ ਗੁਰਦੁਆਰਾ ਸਾਹਿਬ ਤੋਂ ਲੰਗਰ ਪ੍ਰਸ਼ਾਦਾ ਛਕ ਕੇ, ਚਾਹ ਪਾਣੀ ਪੀ ਕੇ ਤੇ ਨਿਕਲ ਗਏ ਆ ਰਹਿਣ। ਆਪਾਂ ਤਾਂ ਵੈਸੇ ਕਮਰਾ ਵੀ ਵੇਖਣ ਗਏ ਸੀ ਰਹਿਣ ਵਾਸਤੇ, ਅਸੀਂ ਇੱਥੇ ਰੁਕੇ ਸੀ ਵੀ ਰਵਾਂਗੇ ਅੱਜ ਰਾਤ ਇੱਥੇ ਇੰਦੌਰ 'ਚ ਇਸ ਗੁਰਦੁਆਰਾ ਸਾਹਿਬ ਤੇ। ਪਰ ਉੱਥੇ ਨਾ ਸਾਨੂੰ ਸੰਗਤ ਮਿਲ ਗਈ ਤੇ ਉਹ ਸੰਗਤ ਵੀ ਸਾਡੇ ਉਧਰ ਏਰੀਆ, ਗੁਰਦਾਸਪੁਰ ਏਰੀਆ ਤੋਂ ਹੀ ਆਈ ਹੋਈ ਸੀ ਤੇ ਤੁਹਾਨੂੰ ਮਿਲਾਇਆ ਹੀ, ਦੇਖਿਆ ਹੀ ਹੋਣਾ ਤੁਸੀਂ ਇਹ ਸੰਗਤ ਨੂੰ। ਤੇ ਉਹਨਾਂ ਵੱਲ ਵੇਖ ਕੇ ਸਾਨੂੰ ਵੀ ਹੌਸਲਾ ਮਿਲ ਗਿਆ ਵੀ ਉਹ ਜੇ ਗਵਾਲੀਅਰ ਜਾ ਸਕਦੇ, ਫਿਰ ਅਸੀਂ ਕਿਉਂ ਨਹੀਂ। ਵੀ ਮਤਲਬ ਐਕਚੁਅਲੀ ਤਾਂ ਅਸੀਂ ਅਸੀਂ ਵੀ ਮਤਲਬ ਡਿਸੀਜਨ ਲੈ ਲਿਆ ਕਿਉਂਕਿ ਕਿਉਂਕਿ ਆਪਾਂ ਟਾਈਮ ਸਿਰ ਇੰਦੌਰ ਪਹੁੰਚ ਗਏ ਸੀ।
ਹਾਂ,
ਇੰਦੌਰ ਜਿਹੜਾ ਟਾਈਮ ਸਿਰ ਪਹੁੰਚ ਗਏ ਤੇ ਹੁਣ ਅਸੀਂ ਗਵਾਲੀਅਰ ਜਿਹੜਾ ਵਾ ਦੋ ਕੁ ਵਜੇ ਪਹੁੰਚ ਜਾਵਾਂਗੇ।
ਤੇ ਸਭ ਤੋਂ ਇੱਕ ਗੱਲ ਦੱਸਦਾ ਦੋਸਤੋ, ਇਹ ਜਿਹੜੀ ਗੱਡੀ ਚਲਾ ਰਿਹਾ ਇਸ ਤੇ ਨੋ ਡਾਊਟ, ਸੱਚੀ ਝੂਠ ਨਹੀਂ ਬੋਲ ਰਿਹਾ, ਥਕਾਵਟ ਬਿਲਕੁਲ ਨਹੀਂ ਹੋਣੀ
ਤੇ ਹੂੰ ਬਿਲਕੁਲ ਨਹੀਂ ਥਕਾਵਟ ਹੋਈ, ਸੱਚੀ ਗੱਲ ਹੈ, ਸੀਰੀਅਸਲੀ ਕਹਿ ਰਹੇ ਆ, ਮੈਨੂੰ ਵੀ ਕੋਈ ਥਕਾਵਟ ਨਹੀਂ ਹੋਈ ਹੈਗੀ। ਤੇ ਇਬਾਦਤ ਦਾ ਅਸੀਂ ਪੂਰਾ ਧਿਆਨ ਰੱਖਦੇ ਹਾਂ, ਇਬਾਦਤ ਨੂੰ ਚੰਗੀ ਤਰ੍ਹਾਂ ਆਪਾਂ ਕੋਈ ਨਜ਼ਰਅੰਦਾਜ਼ ਨਹੀਂ ਕਰਦੇ ਹੈਗੇ। ਗੱਦਾ ਉਹਦੇ ਵਾਸਤੇ ਉਹਨੂੰ ਕਦੀ ਉਹਦੇ ਤੇ ਲੰਮੇ ਪਾ ਦਿੰਦੇ ਆ ਤੇ ਕਦੀ ਉਹਨੂੰ ਮੈਂ ਗੋਦੀ ਚੱਕ ਲੈਂਦੀ ਆ, ਫਿਰ ਉਹਦਾ ਚੇਂਜ ਵਗੈਰਾ ਵੀ ਕਰ ਲੈਂਦੇ ਆ, ਲੱਤਾਂ ਲੁੱਤਾਂ ਘੁੱਟ ਦਿੰਦੇ ਆ ਉਹਦਾ ਵੀ ਉਹਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਕਿਉਂਕਿ ਛੋਟਾ ਬੇਬੀ ਆ।
ਕਦੇ ਕੋਈ ਉਹ ਨਜ਼ਾਰੇ ਲੈ ਰਹੀ ਹੁਣ ਪਿੱਛੇ ਬੈਠੀ ਮਾਮੇ ਨਾਲ।
ਤੇ ਹਾਂ, ਇਹ ਗੱਲ ਸੱਚੀ ਆ, ਜੇ ਸਾਡੇ ਕੋਲ ਛੋਟੀ ਗੱਡੀ ਹੁੰਦੀ ਨਾ ਤਾਂ ਫਿਰ ਬਹੁਤ ਜ਼ਿਆਦਾ ਥਕਾਵਟ ਹੋਣੀ, ਕਿਉਂਕਿ ਜਿਹੜਾ ਇੱਕ ਥੋੜਾ ਜਿਹਾ ਰਸਤਾ ਜਿਹੜਾ ਵਿੱਚੋਂ ਸੌ ਕੁ ਕਿਲੋਮੀਟਰ ਦੀ ਵਾਟ ਆਉਂਦੀ ਆ ਨਾ, ਜਦੋਂ ਅਸੀਂ ਨੰਦੇੜ ਤੋਂ ਇੰਦੌਰ ਨੂੰ ਆਉਂਦੇ ਆ ਤੇ ਇੰਦੌਰ ਤੋਂ ਇੰਦੌਰ ਤੋਂ ਪਹਿਲਾਂ ਜਿਹੜੀ ਸੌ ਕਿਲੋਮੀਟਰ ਦੀ ਵਾਟ ਆਉਂਦੀ ਉਹ ਨਾ ਥੋੜਾ ਰਸਤਾ ਖਰਾਬ ਵਾ ਤੇ ਬਣ ਰਿਹਾ ਜੇ ਹਾਈਵੇ ਬਣੂਗਾ, ਤੇ ਉਹ ਜਿਹੜੇ ਖਰਾਬ ਰਸਤੇ ਵਿੱਚ ਜਿਹੜੀ ਜੇ ਛੋਟੀ ਗੱਡੀ ਹੋਵੇ ਨਾ ਤੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਖਰਾਬ ਰਸਤਾ, ਔਰ ਵੱਡੀ ਗੱਡੀ ਕਰਕੇ ਥੋੜਾ ਜਿਹਾ ਅਜੇ ਫੀਲ ਨਹੀਂ ਹੁੰਦਾ।
ਬਣ ਰਿਹਾ ਹਲੇ, ਪ੍ਰੋਬਲਮ ਆਉਂਦੀ ਹੈ।
ਤੇ ਆਪਾਂ ਜਿਵੇਂ ਮੰਨ ਲਓ ਅੱਜ ਸਵੇਰੇ ਚਾਰ ਵਜੇ ਦੇ ਉੱਠੇ ਹੋਏ ਆ, ਬਾਬੇ ਦੀ ਕਿਰਪਾ, ਮੈਂ ਕਹਿੰਦੀ ਤਾਂ ਗੁਰੂ ਗੋਬਿੰਦ ਸਿੰਘ ਦੀ ਮਹਾਰਾਜ ਦੀ ਕਿਰਪਾ ਵਾ ਕਿ ਅਸੀਂ ਇੱਥੋਂ ਤੱਕ, ਅਸੀਂ ਇੰਦੌਰ ਤੱਕ ਪਹੁੰਚ ਗਏ ਆ ਤੇ ਥਕਾਵਟ ਨਹੀਂ ਹੋਈ।
ਤੇ ਅੱਗੇ ਜਾਣ ਦਾ
ਤੇ ਅੱਗੇ ਜਾਣ ਦਾ ਵੀ ਸਾਨੂੰ ਮਹਾਰਾਜ ਨੇ ਹਨਾ ਜਿਵੇਂ ਇੱਕ ਉਹ ਜਿਹੜੀ ਸੰਗਤ ਮਿਲੀ ਸਾਨੂੰ ਇੱਕ ਜਰੀਆ ਹੀ ਬਣਾਤਾ, ਹਾਂ ਹੌਸਲਾ ਮਿਲ ਗਿਆ, ਨਾਲੇ ਜਰੀਆ ਦਾ- ਦਾਤਾ ਰੱਬ ਨੇ ਵੀ ਚਲੋ ਕੋਈ ਨਹੀਂ, ਤੁਸੀਂ ਅੱਜ ਜ਼ਰੂਰੀ ਇੱਥੇ ਰੁਕਣਾ, ਤੁਸੀਂ ਹੋਰ ਸਮਾਂ ਸਫ਼ਰ ਕੱਟ ਲਓ ਆਪਣਾ, ਹਨਾ।
ਹੌਸਲਾ ਹੌਸਲਾ ਵੀ ਮਿਲ ਗਿਆ ਨਾਲ। ਨਾਲੇ ਇੱਕ ਗੱਲ ਹੋਰ ਹੈ, ਹੁਣ ਜਿਵੇਂ ਅਸੀਂ ਤਿੰਨੋਂ ਜਣੇ ਡਰਾਈਵ ਕਰ ਲਾਂਗੇ ਵਾਰੀ ਵਾਰੀ ਸਿਰ।
ਹਾਂ, ਵਾਰੀ ਵਾਰੀ ਸਿਰ ਤਿੰਨੋਂ ਜਣੇ ਕਰ ਲਾਂਗੇ।
ਤੇ ਦੂਸਰੀ ਗੱਲ ਐਵੇਂ ਹੈ ਕਿ ਵੈਸੇ ਤਾਂ ਮੈਂ ਖਿੱਚ ਲੂੰਗਾ ਗੱਡੀ, ਚਾਰ ਪੰਜ ਘੰਟੇ ਮੈਂ ਖਿੱਚ ਦੇਣੀ ਹੈ, ਤੇ ਕਿਉਂਕਿ ਉਸ ਤੋਂ ਬਾਅਦ ਸੰਗਤ ਜਿਹੜੇ ਨਾਲ ਸੀ ਉਹਨਾਂ ਦਾ ਭਾਈ ਸਾਹਿਬ ਦਾ ਆਪਾਂ ਨੰਬਰ ਵੀ ਲੈ ਲਿਆ ਰਸਤੇ ਦੇ ਵਿੱਚ, ਹਨਾ, ਜੇ ਪ੍ਰੋਬਲਮ ਕਿਤੇ ਆਈ, ਵੈਸੇ ਤਾਂ ਆਣੀ ਨਹੀਂ।
ਹੂੰ ਹੂੰ ਆਣੀ ਨਹੀਂ ਹੈ, ਚਲੋ ਕੋਈ ਨਹੀਂ, ਨੰਬਰ ਚਲੋ ਜ਼ਰੂਰੀ ਆ। ਉਹ ਵੈਸੇ ਸਾਡੇ ਤੋਂ ਅੱਗੇ ਚਲੇ ਗਏ ਕਿਉਂਕਿ ਉਹ ਪਹਿਲਾਂ ਦੇ ਆ ਕੇ ਗੁਰਦੁਆਰਾ ਸਾਹਿਬ ਰੁਕੇ ਹੋਏ ਸੀ ਤੇ ਅਸੀਂ ਥੋੜਾ ਬਾਅਦ ਚ ਆਏ। ਅਸੀਂ ਹੁਣ ਲੰਗਰ ਪ੍ਰਸ਼ਾਦਾ ਛਕ ਕੇ ਤੇ ਅਸੀਂ ਵੀ ਨਾਲ ਹੀ ਨਿਕਲ ਗਏ ਆ। ਤੇ ਵੈਸੇ ਤਾਂ ਸਾਰਾ ਹਾਈਵੇ ਹੀ ਅੱਗੇ, ਬਸ ਥੋੜਾ ਕੀ ਹੈਗਾ ਤੀਹ ਕਿਲੋਮੀਟਰ ਜਿਹੜਾ ਥੋੜਾ ਇਦਾਂ ਦਾ ਲੱਗੂਗਾ, ਬਾਕੀ ਸਾਰਾ ਹਾਈਵੇ ਆ।
ਇਹ ਵੀ ਹਾਈਵੇ ਹੀ ਹੈ ਵੈਸੇ, ਪਰ ਥੋੜਾ ਰਸ਼ ਹੈ ਇਸ ਤੇ।
ਹਾਂ, ਥੋੜਾ ਰਸ਼ ਆ ਇਹਦੇ ਤੇ। ਤੇ ਬਾਕੀ ਚਲੋ ਵਧੀਆ ਲੱਗਾ ਸੰਗਤ ਨੂੰ ਮਿਲ ਕੇ, ਹਨਾ, ਵੀ ਉਹ ਵੀ ਬਾਈ ਰੋਡ ਆਈ ਹੈ ਸੰਗਤ। ਵੇਖ ਲਓ ਵੀ ਕਿੰਨ- ਕਿੰਨੀ ਉਹ ਗੁਰੂ ਮਹਾਰਾਜ ਨੂੰ ਪਿਆਰ ਕਰਨ ਵਾਲੀ ਸੰਗਤ ਜਿਹੜੀ ਨੰਦੇੜ ਸਾਹਿਬ, ਹਨਾ। ਅਸੀਂ ਸੋਚਦੇ ਹਾਂ ਕਿ ਅਸੀਂ ਇੱਕ ਬੜਾ ਵੱਡਾ ਜਿਗਰਾ ਕਰਕੇ ਬਾਈ ਰੋਡ ਆਏ ਆ, ਬਟ ਨਹੀਂ, ਬਹੁਤ ਸੰਗਤ ਆਉਂਦੀ ਹੈ ਬਾਈ ਰੋਡ।
ਅਸੀਂ
ਸਾਨੂੰ ਬਹੁਤ ਗੱਡੀਆਂ ਮਿਲੀਆਂ ਇੱਥੇ ਜਿਹੜੀਆਂ ਬਾਈ ਰੋਡ ਆਉਂਦੀਆਂ ਨੇ।
ਜਾਂਦੇ ਆ ਜਦੋਂ ਜਾ ਰਹੀਆਂ ਸੀ, ਬਹੁਤ ਮਿਲੇ ਵੀ ਜਿਹੜੇ ਨੰਦੇੜ ਸਾਹਿਬ ਜਾ ਰਹੇ ਸੀ।
ਹਾਂ, ਜਾ ਰਹੇ ਸੀ, ਉਹ ਵੀ ਬਹੁਤ ਮਿਲੇ। ਤੇ ਬਾਕੀ ਚਲ
ਬਸ ਇਹ ਹੈ ਕਿ ਜੇ ਹੁਣ ਆਪਾਂ ਟਾਈਮ ਸਿਰ ਗਵਾਲੀਅਰ ਪਹੁੰਚ ਜਾਂਦੇ, ਕੱਲ ਵਧੀਆ ਦਰਸ਼ਨ ਦੀਦਾਰ ਹੋ ਜਾਣਗੇ ਗਵਾਲੀਅਰ ਸਾਹਿਬ ਗੁਰਦੁਆਰੇ ਦੇ, ਬੰਦੀ ਛੋੜ ਦੇ ਵੀ।
ਹਾਂ, ਬੰਦੀ ਛੋੜ ਦੇ, ਹਾਂ, ਕਿਲਾ ਵੀ ਜਿਹੜਾ ਬੰਦੀ ਛੋੜ ਕਿਲਾ ਉੱਥੇ ਬਣਿਆ ਹੋਇਆ, ਉਹ ਵੀ ਵੇਖਾਂਗੇ ਆਪਣੇ ਗੁਰੂ ਸਾਹਿਬ ਜੀ ਦਾ, ਹਨਾ।
ਹੂੰ
ਤੇ ਚਲੋ ਥੋੜਾ ਲੇਟ ਪਹੁੰਚ ਜਾਂਗੇ, ਸਵੇਰੇ ਥੋੜਾ ਲੇਟ ਉੱਠ ਜਾਂਗੇ, ਕੋਈ ਗੱਲ ਨਹੀਂ, ਕਿਉਂਕਿ ਨੀਂਦ ਪੂਰੀ ਕਰ ਲਾਂਗੇ ਨਾ ਆਪਣੀ।
ਹਾਂ,
ਤੇ ਚਲੋ ਹੁਣ ਆਪਾਂ ਪਹੁੰਚਦੇ ਆ, ਖਿੱਚੀਏ, ਪਹੁੰਚਦੇ ਹੁਣ ਆਪਾਂ ਉੱਥੇ।
ਚਲਿਏ, ਖਿੱਚੀਏ ਕੰਮ ਹੁਣ ਥੋੜਾ ਜਿਹਾ।
ਵੈਸੇ ਤਾਂ ਜੋ ਜੋ ਵਾਪਸ ਨੂੰ ਜਾ ਰਹੇ ਆ ਨਾ, ਜੀ ਨਹੀਂ ਕਰ ਰਿਹਾ ਜਾਣ ਨੂੰ, ਵੀ ਸਾਨੂੰ ਇਦਾਂ ਲੱਗ ਰਿਹਾ ਹਾਏ ਆਪਣੇ ਉਹ ਦਿਨ ਜਿਹੜੀ ਸੀ ਆਪਣੀ ਸੋਚੀ ਸੀ, ਟ੍ਰਿਪ ਪਲਾਨ ਕੀਤੀ ਸੀ ਵੀ ਆਪਾਂ ਇਦਾਂ ਗੁਰਦੁਆਰਾ ਸਾਹਿਬ ਜਾਣਾ, ਉਹ ਹੁਣ ਇਦਾਂ ਲੱਗ ਰਿਹਾ ਜਿਵੇਂ ਖਤਮ ਹੁੰਦੀ ਜਾ ਰਹੀ ਆ, ਹਨਾ।
ਖਤਮ ਹੋ ਗਈ।
ਤੇ ਜਿਉਂ ਜਿਉਂ ਉਧਰੋਂ ਵਾਪਸ ਆਈ ਜਾ ਰਹੇ, ਮਨ ਨੂੰ ਥੋੜਾ ਹੋਰ ਤਰ੍ਹਾਂ ਹੁੰਦਾ। ਜਾਣ ਦਾ ਇੱਕ ਜਿਹੜਾ ਜੋਸ਼ ਹੁੰਦਾ ਨਾ ਜਾਣ ਦੇ ਸਮੇਂ ਦਾ, ਉਹ ਉਹ ਬੜਾ ਜਜ਼ਬਾ ਜੋਸ਼ ਹੁੰਦਾ ਵੀ ਆਪਾਂ ਜਾਣਾ ਅੱਜ, ਹਨਾ।
ਉਹ ਬੜਾ ਹੁੰਦਾ।
ਬਟ ਚਲੋ ਕੋਈ ਗੱਲ ਨਹੀਂ, ਗੁਰੂ ਮਹਾਰਾਜ ਨੇ ਫੇਰ ਚਾਹਿਆ ਤਾਂ ਆਪਾਂ ਫੇਰ ਉੱਥੇ ਪਹੁੰਚਾਂਗੇ, ਹਨਾ।
ਪਹੁੰਚਾਂਗੇ, ਬੁਲਾਵਾਂਗੇ, ਪਹੁੰਚ ਜਾਵਾਂਗੇ,
ਹਾਂ, ਤੇ ਬਾਕੀ ਸਾਡੇ ਗੁਰੂ ਮਹਾਰਾਜ ਬਹੁਤ ਬੇਅੰਤ ਨੇ ਸੀਰੀਅਸਲੀ ਯਾਰ।
ਮਿਲਦੇ ਆ।
ਚਲੋ ਮਿਲਦੇ ਹਾਂ ਹੁਣ ਆਪਾਂ ਉੱਥੇ ਤੁਹਾਨੂੰ ਪਹੁੰਚ ਗਏ।
ਮੇਰਾ ਪਰਨਾ ਬਹੁਤ ਢਿੱਲਾ ਕੀਤਾ, ਮੈਂ ਆਰਾਮ ਨਾਲ, ਮੈਂ ਕਿਹਾ ਰਿਲੈਕਸ ਹੋਈਏ ਤੇ ਇੱਥੋਂ ਤੇਲ ਪਵਾ ਲਈ ਅੱਗੇ। ਮੈਂ ਕਿਹਾ ਰਾਤ ਨੂੰ ਹੁਣ ਪਤਾ ਨਹੀਂ ਦਿਖੇ ਨਾ ਦਿਖੇ ਪੰਪ, ਇੱਕ ਵਾਰੀ ਤਾਂ ਆਗਰੇ ਤੱਕ ਖਿੱਚ ਦਾਂਗੇ, ਗਵਾਲੀਅਰ ਤੱਕ। ਤੇ ਤੇਲ ਜਿਹੜਾ ਪੈ ਰਿਹਾ ਉਹ ਇਸ ਟਾਈਮ ਫੁੱਲ ਕਰਾਵਾਂਗੇ। ਉਹ ਉਹ ਕਿੰਨਾ ਚੱਲੀ ਜਾ ਰਿਹਾ ਮੀਟਰ ਦਾ, ਦੋ ਹਜ਼ਾਰ ਟੱਪ ਗਿਆ। ਇਹ ਪੈ ਗਏ ਚਾਰ ਹਜ਼ਾਰ ਪੰਜਾਹ ਰੁਪਏ ਦਾ ਤੇਲ, ਚੁਤਾਲੀ ਲੀਟਰ। ਸ਼ਾਮ ਦਾ ਵੇਲਾ, ਪਹੁੰਚ ਜਾਂਗੇ ਛੇਤੀ, ਹੌਸਲਾ ਬੁਲੰਦ। ਅੱਧੀ ਰਾਤ ਨੂੰ ਹੋਈ ਗੱਡੀ ਖਰਾਬ, ਕੀ ਚੱਕਰ ਹੋ ਗਿਆ ਫਿਰ ਹੁਣ?
ਚੰਗਾ ਭਲੀ ਆ, ਚੰਗੀ ਭਲੀ, ਨਾ ਕੋਈ ਸੇਕ ਨਾ ਗਰਮ ਨਾ ਗਰਮ ਨਹੀਂ।
ਕਰ ਬੰਦ ਕਰ ਯਾਰ, ਹੋਈ ਬੰਦ। ਮੈਂ ਸਮੈਲ ਕਰਕੇ ਦੇਖਾਂ। ਸ਼ੀਸ਼ਾ ਥੱਲੇ ਕਰਿਓ, ਸ਼ੀਸ਼ਾ ਥੱਲੇ ਕਰ ਲਓ ਚੰਗੀ ਤਰ੍ਹਾਂ।